ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਇਸ ਵਾਰ ਮੌਜੂਦ ਹਨ ਕਾਂਗਰਸ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਰਹਿ ਚੁੱਕੇ ਅਤੇ ਕ੍ਰਿਸ- ਕ੍ਰਿਸਚਨ ਭਾਈਚਾਰੇ ਦੇ ਸੀਨੀਅਰ ਆਗੂ ਸ਼੍ਰੀ ਰੋਸ਼ਨ ਜੋਸਫ ਜੀ। ਉਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਕੁਝ ਖਾਸ ਮੁੱਦਿਆਂ ਤੇ। ਸਤਿ ਸ਼੍ਰੀ ਅਕਾਲ ਰੋਸ਼ਨ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਾਰੇ ਵਤਨ ਦੀ ਮਿੱਟੀ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਲਾਮ ਅਲੈਕਮ।
ਅੱਛਾ ਰੋਸ਼ਨ ਜੀ, ਅਸੀਂ ਅੱਜ ਗੱਲ ਕਰ ਰਹੇ ਹਾਂ ਜਿਹੜਾ ਸਭ ਤੋਂ ਮੇਨ ਜਿਹੜਾ ਆ ਅੱਜ ਕੱਲ੍ਹ ਮੁੱਦਾ ਜਿਹੜਾ ਉੱਭਰ ਕੇ ਸਾਹਮਣੇ ਆ ਰਿਹਾ, ਨਾ ਰੁਕਣ ਦਾ ਨਾਂ ਲੈ ਰਿਹਾ, ਉਹ ਹੈ ਨਸ਼ਿਆਂ ਦਾ ਮੁੱਦਾ।
ਜੀ।
ਨਸ਼ਿਆਂ ਦਾ ਮੁੱਦਾ ਹਰ ਰੋਜ਼ ਸ਼ਹਿਰ 'ਚ, ਕਿਸੇ ਕਸਬੇ 'ਚ, ਕਿਸੇ ਪਿੰਡਾਂ ਦੇ ਵਿੱਚ ਅਸੀਂ ਵੇਖ ਰਹੇ ਹਾਂ ਵੀ ਹਰ ਰੋਜ਼ ਕੋਈ ਨਸ਼ੇ ਦੀ ਭੇਟ ਚੜ੍ਹ ਰਿਹਾ। ਰੋਸ਼ਨ ਜੀ, ਇਹ ਕਦੋਂ ਤੱਕ ਖਤਮ ਹੋ ਸਕਦਾ ਮੁੱਦਾ ਕਿ ਇਸ ਤਰ੍ਹਾਂ ਚੱਲਦਾ ਰਹੇਗਾ?
ਸੰਧੂ ਸਾਹਿਬ, ਆਪਾਂ ਇਸ ਟੌਪਿਕ ਤੇ ਬਹੁਤ ਵਾਰੀ ਗੱਲ ਕੀਤੀ ਆ ਔਰ ਬੜੀਆਂ ਸਟੇਜਾਂ ਤੇ ਵੀ ਗੱਲ ਕਰਨ ਦਾ ਸਮਾਂ ਮਿਲਦਾ।
ਹਾਂਜੀ।
ਮੈਂ ਸਭ ਤੋਂ ਜੋ ਅਹਿਮ ਅਹ, ਜੋ ਮੈਂ ਆਪਣੇ ਐਕਸਪੀਰੀਅੰਸ ਮੁਤਾਬਕ ਦੱਸ ਰਿਹਾ ਕਿ ਨੀਅਤ ਤੇ ਨੀਤੀ ਬੰਦੇ ਦੀ ਸਹੀ ਹੋਵੇ ਤਾਂ ਕੋਈ ਵੀ ਚੀਜ਼ ਮੁਸ਼ਕਲ ਨਹੀਂ ਹੈ।
ਹਾਂਜੀ। ਬਿਲਕੁਲ।
ਅੱਜ ਸਰਕਾਰਾਂ ਦੀ ਨੀਅਤ ਜਾਂ ਨੀਤੀ ਠੀਕ ਹੋ ਜਾਏ ਤਾਂ ਨਸ਼ਿਆਂ ਦਾ ਕੋਈ ਇਹ ਦਰਿਆ ਜਿਹੜਾ ਹੈ ਤੁਰੰਤ ਬੰਦ ਹੋ ਸਕਦਾ।
ਬਿਲਕੁਲ।
ਸਵਾਲ ਇਹ ਆ ਕਿ ਸਰਕਾਰਾਂ ਨੀਅਤ ਉਹਨਾਂ ਦੀ ਸਹੀ ਨਹੀਂ, ਉਹਨਾਂ ਦੀਆਂ ਨੀਤੀਆਂ ਸਹੀ ਨਹੀਂ।
ਬਿਲਕੁਲ ਬਿਲਕੁਲ।
ਭਾਰਤ ਸਾਡਾ ਅਜਿਹਾ ਦੇਸ਼ ਆ ਜਿਹੜਾ ਦੁਨੀਆ ਦੀ ਤਾਕਤ ਬਣਨ ਨੂੰ ਅੱਗੇ ਵਧ ਰਿਹਾ।
ਬਿਲਕੁਲ।
ਅਗਰ ਕਿਸੇ ਵੀ ਬਾਰਡਰ ਤੋਂ ਕੋਈ ਚਿੜੀ ਵੀ ਆਉਂਦੀ ਹੈ
ਹਾਂਜੀ।
ਤਾਂ ਉਹਦੀ ਖਬਰ ਸਾਡੇ ਭਾਰਤ ਨੂੰ ਹੋ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ।
ਪਰ ਸਾਡੇ ਬਾਰਡਰ ਦੇ ਉੱਤੇ ਰੋਜ਼ ਡਰੋਨ ਆਉਂਦੇ ਨੇ,
ਬਿਲਕੁਲ ਜੀ।
ਨਸ਼ੇ ਨਾਲ ਭਰੇ, ਹਥਿਆਰਾਂ ਨਾਲ ਉਸ ਰੋਜ਼ ਡਿੱਗਦੇ ਨੇ।
ਬਿਲਕੁਲ।
ਸਾਡੀ ਭਾਰਤ ਸਰਕਾਰ ਨੂੰ ਖਬਰ ਨਹੀਂ, ਪੰਜਾਬ ਸਰਕਾਰ ਨੂੰ ਖਬਰ ਨਹੀਂ।
ਬਿਲਕੁਲ।
ਇਹ ਨਾਕਾਮੀ ਨਹੀਂ ਆ।
ਹਾਂਜੀ।
ਆਮ ਬੰਦਾ ਵੀ ਜਿਹੜਾ ਅਨਪੜ੍ਹ ਲੋਕ ਉਹ ਵੀ ਸਮਝਦੇ ਨੇ ਕਿ ਭਾਰਤ ਹੁਣ ਐਡੀ ਤਗੜੀ ਤਾਕਤ ਆ, ਇੰਨਾ ਤਗੜਾ ਸਾਡੇ ਕੋਲ ਸੈਟਅਪ ਲੱਗਾ ਹੋਇਆ ਆ, ਇੰਨੀ ਤਗੜੀ ਟੈਕਨੋਲੋਜੀ ਆ, ਡਰੋਨ ਪਾਕਿਸਤਾਨ ਤੋਂ ਕਿੱਦਾਂ ਇੱਧਰ ਆ ਕੇ ਡਿੱਗਦੇ ਨੇ?
ਬਿਲਕੁਲ ਜੀ। ਸਹੀ ਗੱਲ।
ਕਿਤੇ ਨਾ ਕਿਤੇ ਸਰਕਾਰ ਦੀ ਇਹਦੇ ਵਿੱਚ ਕੋਈ ਨਾ ਕੋਈ ਜ਼ਰੂਰ ਮਨਸਾ ਆ ਕਿ ਪੰਜਾਬ ਨੂੰ ਨਸ਼ੇ ਦੇ ਵਿੱਚ ਰੋੜ ਦਿੱਤਾ ਜਾਵੇ।
ਬਿਲਕੁਲ। ਬਿਲਕੁਲ।
ਤਾਂ ਅਸੀਂ ਵੇਖ ਰਹੇ ਹਾਂ ਕਿ ਉਹ ਅਹ, ਪੰਜਾਬ ਜਿਹੜਾ ਸਾਡਾ, ਸਾਡੀ ਨੌਜਵਾਨੀ ਜਿਹੜੀ ਆ ਜਾਂ ਤਾਂ ਬਾਹਰ ਚਲੀ ਗਈ ਤੇ ਜਿਹੜੇ ਇੱਥੇ ਨੇ ਉਹ ਨਸ਼ਿਆਂ ਨਾਲ ਖਤਮ ਹੋ ਰਹੇ ਨੇ।
ਸਹੀ ਗੱਲ ਜੀ। ਖਤਮ।
ਪੰਜਾਬ ਜਿਹੜੀ ਤਾਕਤ ਸੀਗੀ ਉਹਨੂੰ ਖਤਮ ਕਰਨ ਦਾ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਮਨਸਾ ਜ਼ਰੂਰ ਹੈਗੀ ਹੈ, ਚਾਹੇ ਉਹ ਕਿਸਾਨ ਹੋਵੇ, ਚਾਹੇ ਉਹ ਜਵਾਨ ਹੋਵੇ।
ਹੂੰ
ਅੱਜ ਨਾ ਜਵਾਨਾਂ ਦੀ ਰਾਖੀ ਆ, ਨਾ ਕਿਸਾਨਾਂ ਦੀ ਰਾਖੀ।
ਬਿਲਕੁਲ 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 ਰੋਸ਼ਨ ਜੀ, ਬਿਲਕੁਲ ਜੀ, ਤੁਹਾਡੀ ਗੱਲ ਬਿਲਕੁਲ ਸਹੀ ਆ। ਵੇਖੋ, ਲੋਕਾਂ ਨੇ ਜਿਹੜੀ ਸਰਕਾਰ ਬਣਾਈ ਆਮ ਆਦਮੀ ਪਾਰਟੀ ਦੀ, ਦੋਵਾਂ ਸਰਕਾਰਾਂ ਨੂੰ ਪਛਾੜ ਕੇ ਬਣਾਈ ਵੀ ਇਹਨਾਂ ਨੇ ਨਸ਼ੇ ਬ- ਵਧਾ ਤੇ, ਜਾਂ ਉਹ ਕਾਂਗਰਸੀ ਸਰਕਾਰ ਦਾ ਦੋਸ਼ ਲਾਉਂਦੇ ਸੀ ਜਾਂ ਅਕਾਲੀ ਸਰਕਾਰ ਦਾ ਦੋਸ਼ ਲਾਉਂਦੇ ਸੀ। ਇਸੇ ਕਰਕੇ ਉਹਨਾਂ ਆਮ ਆਦਮੀ ਸਰਕਾਰ ਬਣਾਈ ਕਿ ਸ਼ਾਇਦ ਨਸ਼ਿਆਂ ਨੂੰ ਠੱਲ ਪੈ ਸਕੇ। ਇਹਦੇ ਬਾਰੇ ਆਪਾਂ ਕੁਛ
ਲੋਕਾਂ ਨੇ ਕਿਉਂਕਿ ਸਰਦਾਰ ਭਗਵੰਤ ਮਾਨ ਜੀ ਬਹੁਤ ਵੱਡੇ ਕਮੇਡੀਅਨ ਰਹੇ ਨੇ ਔਰ ਉਹਨਾਂ ਦੀਆਂ ਜਿਹੜੀਆਂ ਕੈਸੇਟ ਆਉਂਦੀਆਂ, ਰੀਲਾਂ ਆਉਂਦੀਆਂ ਸੀਗੀਆਂ, ਉਸ ਚੀਜ਼ ਨੂੰ ਵੇਖ ਕੇ ਕਿ ਹਰ ਮਹਿਕਮੇ ਤੇ ਉਹਨਾਂ ਨੇ ਤੰਜ ਕੱਸਿਆ, ਉਹ ਲੋਕਾਂ ਨੂੰ ਐਂ ਲੱਗਾ ਕਿ ਯਾਰ ਜਿਹੜੇ ਬੰਦੇ ਨੂੰ ਹਰ ਮਹਿਕਮੇ ਦਾ ਪਤਾ ਹੈ ਔਰ ਤੰਜ ਕੱਸਦਾ ਹੈ, ਇਹ ਬੰਦਾ ਅਗਰ ਲੀਡਰ ਬਣ ਜਾਏ, ਇਹ ਬੰਦਾ ਅਗਰ ਅਗਵਾਈ ਕਰੇ ਤਾਂ ਇਹ ਸਾਰਾ ਠੀਕ ਹੋ ਜਾਏਗਾ।
ਹਾਂਜੀ। ਹਾਂਜੀ। ਹੂੰ ਬਿਲਕੁਲ। ਹੂੰ ਬਿਲਕੁਲ।
ਲੇਕਿਨ ਉਹ ਬੰਦਾ ਕਿਤੇ ਨਾ ਕਿਤੇ, ਮੈਨੂੰ ਨਹੀਂ ਪਤਾ ਕੀ ਮਜਬੂਰੀ ਹੈ, ਦੇਸ਼ ਨੂੰ ਨਹੀਂ ਪਤਾ, ਲੋਕਾਂ ਨੂੰ ਨਹੀਂ ਪਤਾ, ਲੇਕਿਨ ਉਹ ਬੰਦੇ ਦੀ ਕਿਤੇ ਨਾ ਕਿਤੇ ਮਨਸਾ ਜਿਹੜੀ ਹੈ, ਕਿਤੇ ਨਾ ਕਿਤੇ ਨੀਅਤ ਜਿਹੜੀ ਹੈ, ਉਹਦੇ ਵਿੱਚ ਖੋਟ ਆ ਗਈ, ਤਾਂ ਕਿ ਉਹ ਨੀਤੀਆਂ ਨਹੀਂ ਬਣਾ ਸਕ ਰਿਹਾ।
ਹਾਂਜੀ। ਹੂੰ
ਕਿਤੇ ਨਾ ਕਿਤੇ ਕੇਂਦਰ ਦੇ ਨਾਲ ਮਿਲ ਕੇ ਇਸ ਚੀਜ਼ ਤੇ ਨੱਥ ਨਹੀਂ ਪਾ ਰਿਹਾ। ਅੱਜ ਕਿਸਾਨ ਜਿਹੜੇ ਨੇ ਉਹ ਮੇਰੇ ਖਿਆਲ ਨਾਲ ਡੱਲੇਵਾਲ ਜੀ ਦੋ ਮਹੀਨੇ ਤੋਂ ਭੁੱਖ ਹੜਤਾਲ ਤੇ ਨੇ।
ਬਿਲਕੁਲ। ਹਾਂਜੀ।
ਇਹਨਾਂ ਨੂੰ ਚੰਗੀਆਂ ਤਾਂ ਅੰਗਰੇਜ਼ ਸਰਕਾਰਾਂ ਸੀਗੀਆਂ।
ਸਹੀ ਗੱਲ ਜੀ।
ਜਦੋਂ ਲੂਣ ਦਾ ਇੱਕ ਮਸਲਾ ਆਇਆ ਤਾਂ ਗਾਂਧੀ ਜੀ ਨੇ, ਮਹਾਤਮਾ ਗਾਂਧੀ ਜੀ ਨੇ ਐਜੀਟੇਸ਼ਨ ਸ਼ੁਰੂ ਕੀਤੀ ਤੇ ਤੇਰਾਂ ਦਿਨਾਂ ਦੇ ਵਿੱਚ ਉਹ ਐਜੀਟੇਸ਼ਨ ਖਤਮ ਹੋ ਗਈ।
ਹੂੰ
ਅੰਗਰੇਜ਼ਾਂ ਨੂੰ ਬੁਲਾਉਣਾ ਪਿਆ, ਟੇਬਲ ਟਾਕ ਕਰਨੀ ਪਈ, ਮੰਗਾਂ ਮੰਨਣੀਆਂ ਪਈਆਂ ਔਰ ਕਈ ਐਸੀ ਐਜੀਟੇਸ਼ਨਾਂ ਹੋਈਆਂ ਭਾਰਤੀਆਂ ਨੇ ਕੀਤੀਆਂ ਔਰ ਅੰਗਰੇਜ਼ਾਂ ਨੇ ਉਹਨਾਂ ਨੂੰ ਬਿਠਾ ਕੇ ਉਹਦਾ ਕੰਪਰੋਮਾਈਜ਼ ਹੋ ਕਿਤੇ ਨਾ ਕਿਤੇ ਸੋਲੂਸ਼ਨ ਉਹਦਾ ਕੱਢਿਆ।
ਬਿਲਕੁਲ।
ਉਸੇ ਮੁਤਾਬਕ ਹੀ, ਉਸੇ ਐਜੀਟੇਸ਼ਨਾਂ ਨੂੰ ਵੇਖ ਕੇ ਹੀ ਸਾਨੂੰ ਆਜ਼ਾਦੀ ਮਿਲੀ ਸੰਤਾਲੀ ਦੇ ਵਿੱਚ।
ਹਾਂਜੀ।
ਅੱਜ ਦੀਆਂ ਸਰਕਾਰਾਂ ਤੇ ਕਿਸੇ ਨੂੰ ਮਤਲਬ ਕਿਸੇ ਦੀ ਜਾਨ ਵੀ ਪਰਵਾਹ ਨਹੀਂ ਕਰਦੀ।
ਬਿਲਕੁਲ।
ਅੱਜ ਵੀ ਕਿਉਂ ਸਾਡੇ ਬੱਚੇ ਜਿਹੜੇ ਨੇ ਫੋਰਨ ਕੰਟਰੀ 'ਚ ਜਾ ਰਹੇ ਨੇ, ਉੱਥੇ ਸਭ ਤੋਂ ਵੱਡੀ ਮਾਨਵਤਾ ਦੀ ਸੇਵਾ ਜਿਹੜੀ ਹੈ, ਮਾਨਵਤਾ ਨੂੰ ਪਹਿਲ ਆ, ਉਹਦੀ ਜਾਨ ਬਚਾਉਣ ਵਾਸਤੇ ਚਾਹੇ ਉਹ ਗਰੀਬ ਹੈ ਚਾਹੇ ਅਮੀਰ ਹੈ, ਉਹ ਪੂਰਾ ਦੇਸ਼ ਜਿਹੜਾ ਜ਼ੋਰ ਲਾ ਦਿੰਦਾ ਹੈ।
ਹੂੰ ਬਿਲਕੁਲ, ਧੜਾ ਧੜ ਜਾ ਰਿਹਾ।
ਲੇਕਿਨ ਸਾਡੇ ਇੱਥੇ ਜਾਨ ਦੀ ਕੀਮਤ ਕੋਈ ਨਹੀਂ, ਚਾਹੇ ਉਹ ਨਸ਼ੇ 'ਚ ਮਰ ਰਿਹਾ ਹੈ, ਚਾਹੇ ਉਹ ਭੁੱਖ ਹੜਤਾਲ ਨਾਲ ਮਰ ਰਿਹਾ ਹੈ, ਚਾਹੇ ਉਹ ਰੋਡ ਐਕਸੀਡੈਂਟ 'ਚ ਮਰ ਰਿਹਾ ਹੈ, ਕਿਸੇ ਤਰ੍ਹਾਂ ਦੀ ਕੋਈ ਜਾਨ ਦੀ ਕੀਮਤ ਨਹੀਂ, ਉਹ ਸਾਰਾ ਸਰਕਾਰਾਂ ਦੇ ਉੱਤੇ ਨਿਰਭਰ ਹੈ।
ਬਿਲਕੁਲ। ਬਿਲਕੁਲ ਜੀ, ਬਿਲਕੁਲ। ਰੋਸ਼ਨ ਜੀ, ਹੁਣ ਇਹ ਮੇਲਾ ਚੱਲ ਰਿਹਾ ਜੀ ਕੁੰਭ ਕੁੰਭ ਦਾ, ਇਸ ਵਿੱਚ ਇੱਕ ਅਨੇਕਾਂ ਮੌਤਾਂ ਹੋਈਆਂ ਨੇ, ਉਹਦੇ ਬਾਰੇ ਉਹਦੇ ਪਿੱਛੇ ਕੀ ਰਾਜ ਹੈ?
ਮੈਂ ਸੰਧੂ ਸਾਹਿਬ ਉਹੀ ਤੁਹਾਡੇ ਨਾਲ ਹੁਣੇ ਹੀ ਗੱਲ ਕਰਕੇ ਪਿਆ ਕਿ ਜਾਨ ਦੀ ਕੀਮਤ ਸਰਕਾਰਾਂ ਵਾਸਤੇ ਜ਼ੀਰੋ ਆ। ਜਿੱਦਾਂ ਅਸੀਂ ਅਹ, ਕੀ ਕਹਿੰਦੇ ਕੀੜੀਆਂ ਨੂੰ ਮਸਲ ਦਿੰਦੇ ਅਸੀਂ।
ਹਾਂਜੀ।
ਭਾਰਤੀਆਂ ਦੀ, ਭਾਰਤੀ ਲੋਕਾਂ ਦੀ ਜਾਨ ਦੀ ਕੀਮਤ ਸਰਕਾਰਾਂ ਪ੍ਰਤੀ ਇੰਨੀ ਕੀ ਆ। ਹੁਣ ਮਹਾਕੁੰਭ ਦੇ ਵਿੱਚ ਪਤਾ ਹੈ ਸਰਕਾਰਾਂ ਨੂੰ ਕਿ ਮਹਾਕੁੰਭ ਦੇ ਵਿੱਚ ਲੋਕਾਂ ਦੀ ਆਸਥਾ ਆ ਔਰ ਲੋਕ ਬੜੀ ਵੱਡੀ ਗਿਣਤੀ ਵਿੱਚ ਆਉਂਦੇ ਨੇ।
ਬਿਲਕੁਲ।
ਫਿਰ ਮੈਂ ਉਹ ਕਹਿੰਦਾ ਵੀ ਅੱਜ ਦੀ ਟੈਕਨੋਲੋਜੀ ਦੇ ਵਿੱਚ ਵੀ ਜੇ ਸਰਕਾਰ ਜਿਹੜੀ ਆ ਇੰਤਜ਼ਾਮ ਨਹੀਂ ਕਰ ਸਕਦੀ ਤੇ ਫੇਲੀਅਰ ਹੈ ਸਰਕਾਰ ਦਾ। ਕਿੰਨੇ ਲੋਕਾਂ ਦੀ ਜਾਨ ਗਈ ਤੇ ਮੀਡੀਆ ਜਿਹੜਾ ਆ ਉਹਨਾਂ ਨੂੰ ਵੀ ਦਬਕਾ ਕੇ ਰੱਖਿਆ ਹੈ, ਉਹਨਾਂ ਨੂੰ ਵੀ ਉਸ ਤਰੀਕੇ ਨਾਲ ਕਿ ਜਿੰਨੀ ਖਬਰ ਦਿੰਦੇ ਵੀ ਉਨੀ ਹੀ ਤੁਸੀਂ ਅੱਗੇ ਕਰਨੀ।
ਹੂੰ। ਬਿਲਕੁਲ। ਬਿਲਕੁਲ।
ਔਰ ਮੈਂ ਸਮਝਦਾ ਮੀਡੀਆ ਦੀ ਵੀ ਗਲਤੀ ਨਹੀਂ ਹੈ, ਮੀਡੀਆ ਤੇ ਜਦੋਂ ਸਰਕਾਰ ਦੇ ਅੱਗੇ ਕੌਣ ਟਿਕਦਾ?
ਹੂੰ।
ਜਦੋਂ ਸਰਕਾਰ ਉਹਨਾਂ ਨੂੰ ਦਬਕਾਉਂਦੀ ਤਾਂ ਮੀਡੀਆ ਵੀ ਉਨੀ ਕੁ ਖਬਰ ਦਿਖਾਉਂਦਾ।
ਹੂੰ। ਹੂੰ।
ਲੇਕਿਨ ਉੱਥੇ ਬਹੁਤ ਸਾਰੇ ਸ਼ਰਧਾਲੂ ਜਿਹੜੇ ਨੇ ਉਹ ਸ਼ਹੀਦ ਹੋਏ ਨੇ, ਉੱਥੇ ਮਾਰੇ ਗਏ ਨੇ। ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਪੁੱਛੋ, ਜਿਹੜੇ ਘਰ ਚੋਂ ਜੀ ਚਲੇ ਜਾਂਦਾ ਹੈ, ਕਈ ਉਹੀ ਕਮਾਉਣ ਵਾਲਾ ਹੁੰਦਾ ਹੈ, ਉਹ ਜੀ ਤੁਰ ਜਾਂਦਾ ਹੈ ਤੇ ਬੱਚੇ ਉਹ ਘਰ ਦੇ ਬਾਕੀ ਜੀ ਜਿਹੜੇ, ਬੜਾ ਔਖਾ ਹੁੰਦਾ ਹੈ। ਸਾਡੀ ਸਰਕਾਰਾਂ ਨੂੰ ਜਾਨ ਦੀ ਕੀਮਤ ਜ਼ਰੂਰ ਰੱਖਣੀ ਚਾਹੀਦੀ ਹੈ। ਪਰ ਹੁਣ ਤਾਂ ਚਲੋ ਇਹਨਾਂ ਰੱਖ ਦਿੱਤੀ ਹੈ ਕਿ ਪੰਜ ਪੰਜੀ ਲੱਖ ਰੁਪਇਆ ਜਾਨ ਦੀ ਕੀਮਤ, ਜਿਹੜਾ ਮਰਜ਼ੀ ਮਰ ਜੇ, ਪੰਜੀ ਲੱਖ ਦੇ ਦਿਓ ਜੀ, ਉਹਨਾਂ ਤੇ ਭਾਰ ਲੱਥ ਗਿਆ, ਸਰਕਾਰ ਦਾ ਜ਼ਿੰਮੇਵਾਰੀ ਖਤਮ, ਲਓ ਜੀ ਪੰਜੀ ਲੱਖ ਦੇਤਾ, ਉਹ ਹੁਣ ਜੋ ਮਰਜ਼ੀ ਮਿਲੇ ਨਾ ਮਿਲੇ, ਕਦੋਂ ਮਿਲਣਾ ਉਹ ਲੈਣ ਵਾਸਤੇ ਮੇਰੇ ਖਿਆਲ ਨਾਲ ਕਾਫੀ ਚੱਕਰ ਲਾਉਣੇ ਪੈਂਦੇ ਨੇ, ਜਿਹੋ ਜਿਹਾ ਸਾਡਾ ਸਿਸਟਮ ਹੈ।
ਹਾਂਜੀ। ਬਿਲਕੁਲ। ਹੂੰ। ਹੁਣ ਖਤਮ। ਬਿਲਕੁਲ।
ਇਸ ਕਰਕੇ ਮਹਾਕੁੰਭ ਇੱਕ ਆਸਥਾ ਦਾ ਸਥਾਨ ਹੈ, ਜਿਹੜੇ ਲੋਕ ਜਿਹੜੇ ਨੇ ਆਸਥਾ ਜਾਂਦੇ ਨੇ। ਮੈਂ ਸਮਝਦਾ ਬੀਜੇਪੀ ਸਿਰਫ ਇੱਕ ਵੋਟਾਂ ਕਰਕੇ ਹਿੰਦੂਤਵ, ਹਿੰਦੂ ਰਾਸ਼ਟਰ ਦੀ ਗੱਲ ਕਰਦੀ ਹੈ।
ਹੂੰ।
ਅਸੀਂ ਕਹਿੰਦੇ ਵੀ ਕ੍ਰਿਸਚਨਾਂ ਲਈ ਨਾ ਕਰੇ ਕੁਛ ਵੀ, ਮੁਸਲਮਾਨਾਂ ਲਈ ਨਾ ਕਰੇ ਕੁਛ, ਸਿੱਖਾਂ ਲਈ ਨਾ ਕਰੇ ਕੁਛ, ਜਿਨ੍ਹਾਂ ਦੀਆਂ ਵੋਟਾਂ ਲੈ ਰਹੇ ਆ, ਹਿੰਦੂਤਵ ਲਈ ਆਪਣੇ ਮਹਾਕੁੰਭ ਵਾਸਤੇ, ਆਪਣੀ ਯਾਤਰਾਵਾਂ ਵਾਸਤੇ ਤਾਂ ਕੁਛ ਕਰੇ ਜ਼ਰੂਰ।
ਬਿਲਕੁਲ। ਹਾਂ। ਬਿਲਕੁਲ ਬਿਲਕੁਲ।
ਉਹ ਜਿਹੜੀ ਆਸਥਾ ਲੋਕਾਂ ਦੀ ਜਿਹੜੀ ਆ, ਉਹਦਾ ਧਿਆਨ ਰੱਖਦੇ ਹੋਏ ਸਰਕਾਰ ਨੂੰ ਜ਼ਰੂਰ ਕੁਛ ਕਰਨਾ ਚਾਹੀਦਾ
ਬਿਲਕੁਲ ਜੀ। ਰੋਸ਼ਨ ਜੀ, ਅਖੀਰ ਤੇ ਅਸੀਂ ਗੱਲ ਕਰਾਂਗੇ ਜਿਹੜਾ ਬਜਟ ਪੇਸ਼ ਹੋਇਆ ਵਾ, ਇਹਦੇ ਬਾਰੇ ਅਸੀਂ ਕੀ ਕਹਿਣਾ ਚਾਹਾਂਗੇ?
ਜੀ। ਬਜਟ ਵੀ ਫਿਰ ਮੈਂ ਉਹ ਕਰਾਂਗੇ ਵੀ ਸਰਕਾਰਾਂ ਆਪਣੇ ਮੁਤਾਬਕ ਜਿਹੜਾ ਉਹ ਸਿਸਟਮ ਤਿਆਰ ਕਰ ਲੈਂਦੀਆਂ ਨੇ। ਸਰਕਾਰ ਦੀ ਵੇਖੋ ਕਿੰਨੀ ਵੱਡੀ ਇੱਕ ਨਲਾਇਕੀ ਕਹਿ ਸਕਦੇ ਹਾਂ, ਬਾਰਾਂ ਲੱਖ ਨੂੰ ਕਹਿੰਦੇ ਵੀ ਕੋਈ ਜਿਹੜਾ ਹੈ ਸਾਡਾ ਜੀ ਨਹੀਂ ਲੱਗੂਗਾ, ਟੈਕਸ ਨਹੀਂ ਲੱਗੂਗਾ।
ਹਾਂਜੀ।
ਬਾਰਾਂ ਲੱਖ ਦਾ ਮਤਲਬ ਕਿ ਸਰਕਾਰ ਨੇ ਮੰਨ ਲਿਆ ਕਿ ਜਿਹਦੀ ਲੱਖ ਰੁਪਏ ਆਮਦਨ ਆ ਉਹ ਮਿਡਲ ਕਲਾਸ ਹੈ,
ਹਾਂਜੀ। ਬਿਲਕੁਲ।
ਤੇ ਜਿਹਦੀ ਦਸ ਹਜ਼ਾਰ ਆਮਦਨ ਹੈ ਉਹ ਕਿੱਥੇ ਜਾਊਗਾ, ਉਹ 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 ਕਿੱਥੇ ਸਮਾਜ ਦੇ ਵਿੱਚ ਕਿੱਥੇ ਸਟੈਂਡ ਕਰ ਰਿਹਾ ਹੈ?
ਉਹ ਕਿੱਥੇ ਜਾਏਗਾ? ਬਿਲਕੁਲ।
ਲੱਖ ਰੁਪਏ ਵਾਲਾ ਉਹਨਾਂ ਨੇ ਕਹਿ ਦਿੱਤਾ ਕਿ ਇਹ ਮਿਡਲ ਕਲਾਸ ਬੰਦਾ ਹੈ ਜਿਹੜਾ ਲੱਖ ਕਮਾਉਂਦਾ ਹੈ, ਮਤਲਬ ਲੱਖ ਰੁਪਇਆ ਚਾਹੀਦਾ ਇੱਕ ਪਰਿਵਾਰ ਚਲਾਉਣ ਵਾਸਤੇ।
ਹਾਂਜੀ। ਹੂੰ। ਬਿਲਕੁਲ।
ਹੁਣ ਸਰਕਾਰਾਂ ਧਿਆਨ ਦੇਣ ਵੀ ਲੱਖ ਰੁਪਇਆ ਕਿੰਨੇ ਕੁ ਲੋਕਾਂ ਦੀ ਆਮਦਨ ਹੈ ਮਹੀਨੇ ਦੀ,
ਹੂੰ। ਸਹੀ ਗੱਲ ਹੈ।
ਦਸ ਦਸ ਹਜ਼ਾਰ ਤੇ ਪੰਜ ਪੰਜ ਹਜ਼ਾਰ ਤੇ ਲੋਕ ਕੰਮ ਕਰ ਰਹੇ ਨੇ, ਉਹ ਉਹ ਕਿੱਥੇ ਸਟੈਂਡ ਹੁੰਦੇ?
ਬਿਲਕੁਲ ਕੰਮ ਕਰ ਰਹੇ ਆ।
ਇਸ ਕਰਕੇ ਬਜਟ ਲਿਆਉਣੇ, ਉਹਦੇ ਤੇ ਕੰਮ ਤਾਂ ਕਰੋ।
ਇਹ ਕਿਸ ਤਰ੍ਹਾਂ ਦਾ ਪੇਸ਼ ਹੋਇਆ ਬਜਟ? ਸਰਕਾਰ ਦੇ ਲੋਕਾਂ ਦੇ ਹੱਕ 'ਚ ਹੈ, ਕਿਸ ਤਰ੍ਹਾਂ ਦੇ?
ਲੋ ਕਿਸੇ ਨੂੰ ਦੱਸੋ, ਇਹਦਾ ਬਾਰਾਂ ਲੱਖ ਦਾ ਤੁਹਾਨੂੰ ਫਾਇਦਾ ਕੋਈ?
ਹੂੰ।
ਮੈਨੂੰ ਫਾਇਦਾ ਕੋਈ?
ਬਿਲਕੁਲ।
ਮੇਰੀ ਤਨਖਾਹ ਜਿਹੜੀ ਵੀਹ ਹਜ਼ਾਰ ਹੈ, ਮੇਰੀ ਤਾਂ ਤਨਖਾਹ ਹੀ ਨਹੀਂ ਬਣਦੀ ਉਹਨੇ ਬਾਰਾਂ ਲੱਖ ਦਾ, ਮੈਨੂੰ ਕੀ ਫਾਇਦਾ ਉਹਦਾ?
ਹਾਂਜੀ। ਬਿਲਕੁਲ ਜੀ।
ਘੱਟੋ ਘੱਟ ਪਹਿਲਾਂ ਉਹ ਬਾਰਾਂ ਲੱਖ ਤੱਕ ਲੱਖ ਦੀ ਆਮਦਨ ਜੋਗਾ ਤੇ ਬੰਦੇ ਨੂੰ ਕਰੋ।
ਹਾਂ, ਬਿਲਕੁਲ ਜੀ।
ਸਾਡੇ ਭਾਰਤ ਨੂੰ ਉਸ ਲੈਵਲ ਤੇ ਤੇ ਲੈ ਕੇ ਆਓ।
ਸਹੀ ਗੱਲ।
ਇੱਕ ਸੌ ਚਾਲੀ ਕਰੋੜ ਦੇ ਵਿੱਚੋਂ ਇੱਕ ਸੌ ਵੀਹ ਕਰੋੜ ਤੇ ਜਿਹੜਾ ਹੈ ਉਹ ਵਿਚਾਰਾ ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਵਾਲਾ ਬੰਦਾ
ਹੂੰ। ਹੂੰ। ਬਿਲਕੁਲ।
ਕਿੱਥੇ ਜਾ ਕੇ ਸਟੈਂਡ ਹੋਣਾ?
ਹਾਂ।
ਔਰ ਸਰਕਾਰ ਕਹਿੰਦੀ ਸਾਡੀ ਬੜੀ ਵੱਡੀ ਉਪਲਬਧੀ ਹੈ ਕਿ ਬਹੁਤ ਸਾਰੇ ਲੋਕਾਂ ਨੇ ਰਿਟਰਨ ਫਾਈਲ ਕੀਤੀ। ਕਿੰਨੀ? ਅੱਠ ਕਰੋੜ ਨੇ।
ਹੂੰ।
ਡੇਢ ਸੌ ਕਰੋੜ ਵਿੱਚੋਂ ਅੱਠ ਕਰੋੜ ਜਿਹੜਾ ਉਹ ਫਾਈਲ ਕਰ ਰਿਹਾ, ਇੱਕ ਸੌ ਬਤਾਲੀ ਕਰੋੜ ਕਿੱਥੇ ਨੇ?
ਬਿਲਕੁਲ। ਹਾਂ, ਸਹੀ ਗੱਲ ਹੈ।
ਇਹਦਾ ਮਤਲਬ ਉਹਨਾਂ ਕੋਲ ਇਨਕਮ ਹੈ ਨਹੀਂ, ਉਹ ਕਰ ਹੀ ਨਹੀਂ ਸਕਦੇ। ਇਸ ਕਰਕੇ ਬਜਟ ਜਿਹੜਾ ਸਿਰਫ ਲੋਕਾਂ ਨੂੰ ਲੁਭਾਉਣ ਵਾਸਤੇ ਵੋਟਾਂ ਦਾ ਇੱਕ ਸਾਧਨ ਬਣਾਇਆ ਹੈ, ਉਹਦੇ ਵਿੱਚ ਪਲਾਨ ਤੇ ਕੋਈ ਨਹੀਂ।
ਹੂੰ। ਬਿਲਕੁਲ।
ਕਿਸੇ ਗਰੀਬ ਵਾਸਤੇ ਕੋਈ ਪਲਾਨ ਦੱਸੋ, ਨੌਜਵਾਨਾਂ ਲਈ ਪਲਾਨ ਦੱਸੋ, ਆਹ ਨਸ਼ੇ ਨੂੰ ਰੋਕਣ ਵਾਸਤੇ ਪਲਾਨ ਦੱਸੋ, ਕਿਸਾਨਾਂ ਲਈ ਪਲਾਨ ਦੱਸੋ।
ਹੂੰ।
ਕਿਸਾਨ ਵਿਚਾਰੇ ਬੈਠੇ ਨੇ ਲੰਮੇ ਸਮੇਂ ਤੋਂ, ਪੂਰਾ ਪੰਜਾਬ ਵਿਚਾਰਾ ਜਦੋਂ ਬਾਰਡਰ ਤੇ ਜਾਂਦਾ ਹੈ, ਸ਼ੰਭੂ ਬਾਰਡਰ ਤੇ ਜਾਂਦਾ ਹੈ, ਪਿੰਡਾਂ ਦੇ ਵਿੱਚੋਂ ਦੀ ਪਿਛਲੇ ਦੋ ਸਾਲਾਂ ਤੋਂ ਇਹ ਹਾਲਾਤ ਚੱਲਣ ਦੇ ਨੇ, ਕੋਈ ਧਿਆਨ ਨਹੀਂ ਕਿਸੇ ਦਾ, ਕੋਈ ਗੱਲ ਨਹੀਂ।
ਹੂੰ। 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 ਬਿਲਕੁਲ। ਹਾਂਜੀ। ਬਿਲਕੁਲ।
ਕਿੰਨੀ ਪਰੇਸ਼ਾਨੀ।
ਬਿਲਕੁਲ ਜੀ।
ਬਜਟ ਉਹ ਦਿਓ ਜਿਹੜਾ ਭਾਰਤੀ ਲੋਕਾਂ ਵਾਸਤੇ ਚੰਗਾ ਹੋਵੇ, ਭਾਰਤ ਦੀ ਆਮਦਨ ਨੂੰ, ਨੌਜਵਾਨਾਂ ਨੂੰ ਅੱਗੇ ਖੁਸ਼ ਕਰਨ ਵਾਸਤੇ।
ਹਾਂ।
ਜਿਹੜੇ ਬਾਹਰ ਜਾ ਕੇ ਲੋਕ ਕੰਮ ਕਰ ਰਹੇ ਨੇ, ਉਹ ਆਪਣੇ ਦੇਸ਼ 'ਚ ਕੰਮ ਕਰਨ।
ਬਿਲਕੁਲ।
ਨਿਆਣੇ ਉੱਥੇ ਰਹਿ ਰਹੇ ਨੇ, ਮਾਂ ਪਿਓ ਇੱਥੇ ਰਹਿ ਰਹੇ ਨੇ, ਬਜ਼ੁਰਗ ਇੱਥੇ ਨੇ, ਬੱਚੇ ਉੱਥੇ ਨੇ।
ਹਾਂਜੀ।
ਕਿੰਨਾ ਦੁੱਖ ਹੈ ਇਸ ਚੀਜ਼ ਦਾ, ਲੇਕਿਨ ਮਜਬੂਰੀਆਂ ਹੈ, ਮਜਬੂਰੀਆਂ।
ਸਹੀ ਗੱਲ।
ਸਰਕਾਰ ਜੇ ਅਗਰ ਚਾਹਵੇ ਤਾਂ ਇਹ ਸਾਰਾ ਕੁਝ ਹੋ ਸਕਦਾ, ਲੇਕਿਨ ਸਰਕਾਰ ਦਾ ਸਿਰਫ ਵੋਟਾਂ ਪ੍ਰਤੀ ਧਿਆਨ ਹੈ ਤੇ ਵੋਟਾਂ ਨੂੰ ਮੱਦੇਨਜ਼ਰ ਰੱਖਿਆ, ਹੋਰ ਇਸ ਤੋਂ ਵੱਧ ਕੁਝ ਨਹੀਂ।
ਹੂੰ। ਬਿਲਕੁਲ ਜੀ, ਠੀਕ ਹੈ ਜੀ ਰੋਸ਼ਨ ਜੀ, ਬਹੁਤ।
ਬਹੁਤ ਬਹੁਤ ਧੰਨਵਾਦ।